ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਜਿਵੇਂ ਕਿ ਤੁਹਾਨੂੰ ਪਲ ਪਲ ਦੀਆਂ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹਾਂ, ਅਹ ਅੱਜ Nakodar ਦੇ ਵਿੱਚ ਸਵੇਰੇ ਤੁਹਾਨੂੰ ਅਪਡੇਟ ਦਿੱਤੀ ਸੀ ਸ਼ਾਹਕੋਟ ਦੀ ਔਰ Nakodar ਜ਼ੋਨ ਦੇ ਜਿਹੜੇ ਅਹ, ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਆਮ ਆਦਮੀ ਪਾਰਟੀ ਅਹ, ਜੀ- ਜਿਹੜੀ ਆ ਉਹ ਅੱਗੇ ਜਾ ਰਹੀ ਆ ਔਰ ਸ਼ੰਕਰ ਜ਼ੋਨ ਜਿਹੜੀ ਕਿ ਇੱਕ ਚਰਚਿਤ ਸੀਟ ਆ, ਜਿਹਦੇ ਉੱਪਰ ਦਰਸ਼ਨ ਟਾਹਲੀ ਔਰ ਰੌਣੀ ਗਿੱਲ ਦਾ ਮੁਕਾਬਲਾ ਹੈ, ਅਹ ਆਮ ਆਦਮੀ ਪਾਰਟੀ ਸ਼ੰਕਰ ਜ਼ੋਨ ਤੋਂ ਵੀ ਅੱਗੇ ਜਾ ਰਹੀ ਆ। ਅੱਜ ਅ, ਸਾਡੀ SDM ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਇਹ ਜਿਹੜਾ ਰਿਜ਼ਲਟ ਜਿਹੜਾ ਦੱਸਿਆ ਆ ਔਰ ਨੀਅਰ ਅਬਾਊਟ ਚਾਰ ਜਾਂ ਪੰਜ ਵਜੇ ਤੱਕ ਅਸੀਂ ਅ, ਜਿਹੜਾ Nakodar ਇਲਾਕੇ ਦਾ ਰਿਜ਼ਲਟ ਆ ਉਹ ਅਪਡੇਟ ਕਰਾਂਗੇ।
ਹਾਂਜੀ, ਤਕਰੀਬਨ ਤਿੰਨ ਰਾਊਂਡ ਜਿਹੜੇ ਹੈਗੇ ਆ ਜੀ ਉਹ ਹੋ ਚੁੱਕੇ ਹੈਗੇ ਨੇ। ਅ, ਹੋ ਸਕਦਾ ਹੈ ਵੀ ਕੁਝ ਟੇਬਲਸ ਉੱਤੇ ਥੋੜਾ ਜਿਹਾ ਪਿੱਛੇ ਚੱਲ ਰਿਹਾ ਹੋਵੇ, ਪਰ ਮੋਟੇ-ਮੋਟੇ ਤੌਰ ਤੇ ਤਿੰਨ ਰਾਊਂਡਸ ਹੋ ਗਏ ਹੈਗੇ ਨੇ। ਔਰ ਅ, ਸਾਡੇ ਟੋਟਲ ਜਿਹੜੀਆਂ ਸੀਗੀਆਂ ਉੱਨੀ ਪੰਚਾਇਤ ਸਮਿਤੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਤੇ ਉਹਦੇ ਰਿਜ਼ਲਟਸ ਜਿਹੜੇ ਹੈਗੇ ਆ ਅ, ਸ਼ੁਰੂਆਤੀ ਰੁਝਾਨ ਆ ਗਏ ਹੈਗੇ ਆ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਤਕਰੀਬਨ ਨੌਂ ਦੇ ਵਿੱਚ ਅੱਗੇ ਹੈਗੀ ਹੈ, ਕਾਂਗਰਸ ਸੱਤ ਦੇ ਵਿੱਚ ਹੈ ਔਰ ਬੀਐਸਪੀ ਦੋ ਚ, ਇੰਡੀਪੈਂਡੈਂਟ ਵੀ ਦੋ ਚ ਹੈਗੇ ਨੇ। ਔਰ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਅ, ਦੋ ਜ਼ੋਨ ਪੂਰੇ ਹੈਗੇ ਨੇ ਜੀ ਜ਼ਿਲ੍ਹਾ ਪਰਿਸ਼ਦ ਦੇ ਔਰ ਅ, ਇੱਕ ਥੋੜਾ ਪਾਰਸ਼ਲ ਹੈਗਾ, ਉਹਦੇ ਵਿੱਚ ਦੋਵਾਂ ਤੇ ਆਮ ਆਦਮੀ ਅੱਗੇ ਚੱਲ ਰਹੀ ਹੈਗੀ ਆ ਔਰ ਇੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਅੱਗੇ।
ਸਰ, ਸ਼ੰਕਰ ਜ਼ੋਨ ਦੀ ਕੀ ਅਪਡੇਟ ਹੈ? ਸ਼ੰਕਰ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ।
ਸ਼ੰਕਰ ਜ਼ੋਨ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈਗੀ ਹੈ ਜੀ। ਉਹੀ ਦੱਸਿਆ ਹੈਗਾ ਜੀ, ਤੇ ਤੀਸਰਾ ਰਾਊਂਡ ਜਿਹੜਾ ਹੈਗਾ ਉਹਨੇ ਖਤਮ ਹੋ ਕੇ ਹਟਿਆ ਹੈਗਾ ਵਾ, ਪਰ ਕੁਝ ਟੇਬਲਸ ਜਿਹੜੇ ਉੱਪਰ ਹੈਗਾ ਵਾ ਸ਼ਾਇਦ ਹਜੇ ਰਿਪੋਰਟਸ ਆਣੀਆਂ ਹੈਗੀਆਂ ਨੇ। ਟੋਟਲ ਸਾਡੇ ਜਿਹੜੇ ਹੈਗੇ ਆ ਜੀ, ਟੋਟਲ ਸਾਡੇ ਅੱਠ ਰਾਊਂਡ ਦੇ ਵਿੱਚ ਹੈਗਾ, ਉਹ ਖਤਮ ਹੋ ਜਾਏਗਾ ਜੀ। ਜੀ, ਸ਼ਾਮ ਦੇ ਮੈਨੂੰ ਲੱਗਦਾ ਪੰਜ ਛੇ ਵੱਜ ਜਾਣਗੇ ਜੀ।
ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar. ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਜਿਵੇਂ ਕਿ ਤੁਹਾਨੂੰ ਪਲ ਪਲ ਦੀਆਂ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹਾਂ, ਅਹ ਅੱਜ Nakodar ਦੇ ਵਿੱਚ ਸਵੇਰੇ ਤੁਹਾਨੂੰ ਅਪਡੇਟ ਦਿੱਤੀ ਸੀ ਸ਼ਾਹਕੋਟ ਦੀ ਔਰ Nakodar ਜ਼ੋਨ ਦੇ ਜਿਹੜੇ ਅਹ, ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਆਮ ਆਦਮੀ ਪਾਰਟੀ ਅਹ, ਜੀ- ਜਿਹੜੀ ਆ ਉਹ ਅੱਗੇ ਜਾ ਰਹੀ ਆ ਔਰ ਸ਼ੰਕਰ ਜ਼ੋਨ ਜਿਹੜੀ ਕਿ ਇੱਕ ਚਰਚਿਤ ਸੀਟ ਆ, ਜਿਹਦੇ ਉੱਪਰ ਦਰਸ਼ਨ ਟਾਹਲੀ ਔਰ ਰੌਣੀ ਗਿੱਲ ਦਾ ਮੁਕਾਬਲਾ ਹੈ, ਅਹ ਆਮ ਆਦਮੀ ਪਾਰਟੀ ਸ਼ੰਕਰ ਜ਼ੋਨ ਤੋਂ ਵੀ ਅੱਗੇ ਜਾ ਰਹੀ ਆ। ਅੱਜ ਅ, ਸਾਡੀ SDM ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਇਹ ਜਿਹੜਾ ਰਿਜ਼ਲਟ ਜਿਹੜਾ ਦੱਸਿਆ ਆ ਔਰ ਨੀਅਰ ਅਬਾਊਟ ਚਾਰ ਜਾਂ ਪੰਜ ਵਜੇ ਤੱਕ ਅਸੀਂ ਅ, ਜਿਹੜਾ Nakodar ਇਲਾਕੇ ਦਾ ਰਿਜ਼ਲਟ ਆ ਉਹ ਅਪਡੇਟ ਕਰਾਂਗੇ।
ਹਾਂਜੀ, ਤਕਰੀਬਨ ਤਿੰਨ ਰਾਊਂਡ ਜਿਹੜੇ ਹੈਗੇ ਆ ਜੀ ਉਹ ਹੋ ਚੁੱਕੇ ਹੈਗੇ ਨੇ। ਅ, ਹੋ ਸਕਦਾ ਹੈ ਵੀ ਕੁਝ ਟੇਬਲਸ ਉੱਤੇ ਥੋੜਾ ਜਿਹਾ ਪਿੱਛੇ ਚੱਲ ਰਿਹਾ ਹੋਵੇ, ਪਰ ਮੋਟੇ-ਮੋਟੇ ਤੌਰ ਤੇ ਤਿੰਨ ਰਾਊਂਡਸ ਹੋ ਗਏ ਹੈਗੇ ਨੇ। ਔਰ ਅ, ਸਾਡੇ ਟੋਟਲ ਜਿਹੜੀਆਂ ਸੀਗੀਆਂ ਉੱਨੀ ਪੰਚਾਇਤ ਸਮਿਤੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਤੇ ਉਹਦੇ ਰਿਜ਼ਲਟਸ ਜਿਹੜੇ ਹੈਗੇ ਆ ਅ, ਸ਼ੁਰੂਆਤੀ ਰੁਝਾਨ ਆ ਗਏ ਹੈਗੇ ਆ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਤਕਰੀਬਨ ਨੌਂ ਦੇ ਵਿੱਚ ਅੱਗੇ ਹੈਗੀ ਹੈ, ਕਾਂਗਰਸ ਸੱਤ ਦੇ ਵਿੱਚ ਹੈ ਔਰ ਬੀਐਸਪੀ ਦੋ ਚ, ਇੰਡੀਪੈਂਡੈਂਟ ਵੀ ਦੋ ਚ ਹੈਗੇ ਨੇ। ਔਰ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਅ, ਦੋ ਜ਼ੋਨ ਪੂਰੇ ਹੈਗੇ ਨੇ ਜੀ ਜ਼ਿਲ੍ਹਾ ਪਰਿਸ਼ਦ ਦੇ ਔਰ ਅ, ਇੱਕ ਥੋੜਾ ਪਾਰਸ਼ਲ ਹੈਗਾ। ਉਹਦੇ ਵਿੱਚ ਦੋਵਾਂ ਤੇ ਆਮ ਆਦਮੀ ਅੱਗੇ ਚੱਲ ਰਹੀ ਹੈਗੀ ਆ ਔਰ ਇੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਅੱਗੇ।
ਸਰ, ਸ਼ੰਕਰ ਜ਼ੋਨ ਦੀ ਕੀ ਅਪਡੇਟ ਹੈ? ਸ਼ੰਕਰ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ।
ਸ਼ੰਕਰ ਜ਼ੋਨ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈਗੀ ਹੈ ਜੀ। ਉਹੀ ਦੱਸਿਆ ਹੈਗਾ ਜੀ, ਤੇ ਤੀਸਰਾ ਰਾਊਂਡ ਜਿਹੜਾ ਹੈਗਾ ਉਹਨੇ ਖਤਮ ਹੋ ਕੇ ਹਟਿਆ ਹੈਗਾ ਵਾ, ਪਰ ਕੁਝ ਟੇਬਲਸ ਜਿਹੜੇ ਉੱਪਰ ਹੈਗਾ ਵਾ ਸ਼ਾਇਦ ਹਜੇ ਰਿਪੋਰਟਸ ਆਣੀਆਂ ਹੈਗੀਆਂ ਨੇ। ਟੋਟਲ ਸਾਡੇ ਜਿਹੜੇ ਹੈਗੇ ਆ ਜੀ, ਟੋਟਲ ਸਾਡੇ ਅੱਠ ਰਾਊਂਡ ਦੇ ਵਿੱਚ ਹੈਗਾ, ਉਹ ਖਤਮ ਹੋ ਜਾਏਗਾ ਜੀ। ਜੀ, ਸ਼ਾਮ ਦੇ ਮੈਨੂੰ ਲੱਗਦਾ ਪੰਜ ਛੇ ਵੱਜ ਜਾਣਗੇ ਜੀ।
ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar. ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਵੇਂ ਕਿ ਤੁਹਾਨੂੰ ਪਲ ਪਲ ਦੀਆਂ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹਾਂ, ਅਹ ਅੱਜ ਨਕੋਦਰ ਦੇ ਵਿੱਚ ਸਵੇਰੇ ਤੁਹਾਨੂੰ ਅਪਡੇਟ ਦਿੱਤੀ ਸੀ ਸ਼ਾਹਕੋਟ ਦੀ ਔਰ ਨਕੋਦਰ ਜ਼ੋਨ ਦੇ ਜਿਹੜੇ ਅਹ, ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਆਮ ਆਦਮੀ ਪਾਰਟੀ ਅਹ, ਜੀ- ਜਿਹੜੀ ਆ ਉਹ ਅੱਗੇ ਜਾ ਰਹੀ ਆ ਔਰ ਸ਼ੰਕਰ ਜ਼ੋਨ ਜਿਹੜੀ ਕਿ ਇੱਕ ਚਰਚਿਤ ਸੀਟ ਆ, ਜਿਹਦੇ ਉੱਪਰ ਦਰਸ਼ਨ ਟਾਹਲੀ ਔਰ ਰੌਣੀ ਗਿੱਲ ਦਾ ਮੁਕਾਬਲਾ ਹੈ, ਅਹ ਆਮ ਆਦਮੀ ਪਾਰਟੀ ਸ਼ੰਕਰ ਜ਼ੋਨ ਤੋਂ ਵੀ ਅੱਗੇ ਜਾ ਰਹੀ ਆ। ਅੱਜ ਅ, ਸਾਡੀ SDM ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਇਹ ਜਿਹੜਾ ਰਿਜ਼ਲਟ ਜਿਹੜਾ ਦੱਸਿਆ ਆ ਔਰ ਨੀਅਰ ਅਬਾਊਟ ਚਾਰ ਜਾਂ ਪੰਜ ਵਜੇ ਤੱਕ ਅਸੀਂ ਅ, ਜਿਹੜਾ ਨਕੋਦਰ ਇਲਾਕੇ ਦਾ ਰਿਜ਼ਲਟ ਆ ਉਹ ਅਪਡੇਟ ਕਰਾਂਗੇ।
ਹਾਂਜੀ, ਤਕਰੀਬਨ ਅ, ਤਿੰਨ ਰਾਊਂਡ ਜਿਹੜੇ ਹੈਗੇ ਆ ਜੀ ਉਹ ਹੋ ਚੁੱਕੇ ਹੈਗੇ ਨੇ। ਅ, ਹੋ ਸਕਦਾ ਹੈ ਵੀ ਕੁਝ ਟੇਬਲਸ ਉੱਤੇ ਥੋੜਾ ਜਿਹਾ ਪਿੱਛੇ ਚੱਲ ਰਿਹਾ ਹੋਵੇ, ਪਰ ਮੋਟੇ-ਮੋਟੇ ਤੌਰ ਤੇ ਤਿੰਨ ਰਾਊਂਡਸ ਹੋ ਗਏ ਹੈਗੇ ਨੇ। ਔਰ ਅ, ਸਾਡੇ ਟੋਟਲ ਜਿਹੜੀਆਂ ਸੀਗੀਆਂ ਉੱਨੀ ਪੰਚਾਇਤ ਸਮਿਤੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਤੇ ਉਹਦੇ ਰਿਜ਼ਲਟਸ ਜਿਹੜੇ ਹੈਗੇ ਆ ਅ, ਸ਼ੁਰੂਆਤੀ ਰੁਝਾਨ ਆ ਗਏ ਹੈਗੇ ਆ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਤਕਰੀਬਨ ਨੌਂ ਦੇ ਵਿੱਚ ਅੱਗੇ ਹੈਗੀ ਹੈ, ਕਾਂਗਰਸ ਸੱਤ ਦੇ ਵਿੱਚ ਹੈ ਔਰ ਬੀਐਸਪੀ ਦੋ ਚ, ਇੰਡੀਪੈਂਡੈਂਟ ਵੀ ਦੋ ਚ ਹੈਗੇ ਨੇ। ਔਰ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਅ, ਦੋ ਜ਼ੋਨ ਪੂਰੇ ਹੈਗੇ ਨੇ ਜੀ ਜ਼ਿਲ੍ਹਾ ਪਰਿਸ਼ਦ ਦੇ ਔਰ ਅ, ਇੱਕ ਥੋੜਾ ਪਾਰਸ਼ਲ ਹੈਗਾ। ਉਹਦੇ ਵਿੱਚ ਦੋਵਾਂ ਤੇ ਆਮ ਆਦਮੀ ਅੱਗੇ ਚੱਲ ਰਹੀ ਹੈਗੀ ਆ ਔਰ ਇੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਅੱਗੇ।
ਸਰ, ਸ਼ੰਕਰ ਜ਼ੋਨ ਦੀ ਕੀ ਅਪਡੇਟ ਹੈ? ਸ਼ੰਕਰ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ।
ਸ਼ੰਕਰ ਜ਼ੋਨ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈਗੀ ਹੈ ਜੀ। ਉਹੀ ਦੱਸਿਆ ਹੈਗਾ ਜੀ, ਤੇ ਤੀਸਰਾ ਰਾਊਂਡ ਜਿਹੜਾ ਹੈਗਾ ਉਹਨੇ ਖਤਮ ਹੋ ਕੇ ਹਟਿਆ ਹੈਗਾ ਵਾ, ਪਰ ਕੁਝ ਟੇਬਲਸ ਜਿਹੜੇ ਉੱਪਰ ਹੈਗਾ ਵਾ ਸ਼ਾਇਦ ਹਜੇ ਰਿਪੋਰਟਸ ਆਣੀਆਂ ਹੈਗੀਆਂ ਨੇ। ਟੋਟਲ ਸਾਡੇ ਜਿਹੜੇ ਹੈਗੇ ਆ ਜੀ, ਟੋਟਲ ਸਾਡੇ ਅੱਠ ਰਾਊਂਡ ਦੇ ਵਿੱਚ ਹੈਗਾ, ਉਹ ਖਤਮ ਹੋ ਜਾਏਗਾ ਜੀ। ਜੀ।
ਸ਼ਾਮ ਦੇ ਮੈਨੂੰ ਲੱਗਦਾ ਪੰਜ ਛੇ ਵੱਜ ਜਾਣਗੇ ਜੀ।
ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar. ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜਿਵੇਂ ਕਿ ਤੁਹਾਨੂੰ ਪਲ ਪਲ ਦੀਆਂ ਅਸੀਂ ਜਿਹੜੀਆਂ ਖਬਰਾਂ ਦਿਖਾ ਰਹੇ ਹਾਂ, ਅਹ ਅੱਜ ਨਕੋਦਰ ਦੇ ਵਿੱਚ ਸਵੇਰੇ ਤੁਹਾਨੂੰ ਅਪਡੇਟ ਦਿੱਤੀ ਸੀ ਸ਼ਾਹਕੋਟ ਦੀ, ਔਰ ਨਕੋਦਰ ਜ਼ੋਨ ਦੇ ਜਿਹੜੇ ਅਹ, ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਆਮ ਆਦਮੀ ਪਾਰਟੀ ਅਹ, ਜੀ- ਜਿਹੜੀ ਆ ਉਹ ਅੱਗੇ ਜਾ ਰਹੀ ਆ, ਔਰ ਸ਼ੰਕਰ ਜ਼ੋਨ ਜਿਹੜੀ ਕਿ ਇੱਕ ਚਰਚਿਤ ਸੀਟ ਆ, ਜਿਹਦੇ ਉੱਪਰ ਦਰਸ਼ਨ ਟਾਹਲੀ ਔਰ ਰੌਣੀ ਗਿੱਲ ਦਾ ਮੁਕਾਬਲਾ ਹੈ, ਅਹ ਆਮ ਆਦਮੀ ਪਾਰਟੀ ਸ਼ੰਕਰ ਜ਼ੋਨ ਤੋਂ ਵੀ ਅੱਗੇ ਜਾ ਰਹੀ ਆ। ਅੱਜ ਅ, ਸਾਡੀ SDM ਸਾਹਿਬ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਇਹ ਜਿਹੜਾ ਰਿਜ਼ਲਟ ਜਿਹੜਾ ਦੱਸਿਆ ਆ, ਔਰ ਨੀਅਰ ਅਬਾਊਟ ਚਾਰ ਜਾਂ ਪੰਜ ਵਜੇ ਤੱਕ ਅਸੀਂ ਅ, ਜਿਹੜਾ ਨਕੋਦਰ ਇਲਾਕੇ ਦਾ ਰਿਜ਼ਲਟ ਆ ਉਹ ਅਪਡੇਟ ਕਰਾਂਗੇ।
ਹਾਂਜੀ, ਤਕਰੀਬਨ ਤਿੰਨ ਰਾਊਂਡ ਜਿਹੜੇ ਹੈਗੇ ਆ ਜੀ ਉਹ ਹੋ ਚੁੱਕੇ ਹੈਗੇ ਨੇ। ਅ, ਹੋ ਸਕਦਾ ਹੈ ਵੀ ਕੁਝ ਟੇਬਲਸ ਉੱਤੇ ਥੋੜਾ ਜਿਹਾ ਪਿੱਛੇ ਚੱਲ ਰਿਹਾ ਹੋਵੇ, ਪਰ ਮੋਟੇ-ਮੋਟੇ ਤੌਰ ਤੇ ਤਿੰਨ ਰਾਊਂਡਸ ਹੋ ਗਏ ਹੈਗੇ ਨੇ। ਔਰ ਅ, ਸਾਡੇ ਟੋਟਲ ਜਿਹੜੀਆਂ ਸੀਗੀਆਂ ਉੱਨੀ ਪੰਚਾਇਤ ਸਮਿਤੀਆਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਤੇ ਉਹਦੇ ਰਿਜ਼ਲਟਸ ਜਿਹੜੇ ਹੈਗੇ ਆ ਅ, ਸ਼ੁਰੂਆਤੀ ਰੁਝਾਨ ਆ ਗਏ ਹੈਗੇ ਆ। ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਤਕਰੀਬਨ ਨੌਂ ਦੇ ਵਿੱਚ ਅੱਗੇ ਹੈਗੀ ਹੈ, ਕਾਂਗਰਸ ਸੱਤ ਦੇ ਵਿੱਚ ਹੈ ਔਰ ਬੀਐਸਪੀ ਦੋ ਚ, ਇੰਡੀਪੈਂਡੈਂਟ ਵੀ ਦੋ ਚ ਹੈਗੇ ਨੇ। ਔਰ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਅ, ਦੋ ਜ਼ੋਨ ਪੂਰੇ ਹੈਗੇ ਨੇ ਜੀ ਜ਼ਿਲ੍ਹਾ ਪਰਿਸ਼ਦ ਦੇ, ਔਰ ਅ, ਇੱਕ ਥੋੜਾ ਪਾਰਸ਼ਲ ਹੈਗਾ, ਉਹਦੇ ਵਿੱਚ ਦੋਵਾਂ ਤੇ ਆਮ ਆਦਮੀ ਅੱਗੇ ਚੱਲ ਰਹੀ ਹੈਗੀ ਆ ਔਰ ਇੱਕ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਅੱਗੇ।
ਸਰ, ਸ਼ੰਕਰ ਜ਼ੋਨ ਦੀ ਕੀ ਅਪਡੇਟ ਹੈ? ਸ਼ੰਕਰ ਜ਼ੋਨ ਦੀ ਜ਼ਿਲ੍ਹਾ ਪ੍ਰੀਸ਼ਦ।
ਸ਼ੰਕਰ ਜ਼ੋਨ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈਗੀ ਹੈ ਜੀ। ਉਹੀ ਦੱਸਿਆ ਹੈਗਾ ਜੀ, ਤੇ ਤੀਸਰਾ ਰਾਊਂਡ ਜਿਹੜਾ ਹੈਗਾ ਉਹਨੇ ਖਤਮ ਹੋ ਕੇ ਹਟਿਆ ਹੈਗਾ ਵਾ, ਪਰ ਕੁਝ ਟੇਬਲਸ ਜਿਹੜੇ ਉੱਪਰ ਹੈਗਾ ਵਾ ਸ਼ਾਇਦ ਹਜੇ ਰਿਪੋਰਟਸ ਆਣੀਆਂ ਹੈਗੀਆਂ ਨੇ। ਟੋਟਲ ਸਾਡੇ ਜਿਹੜੇ ਹੈਗੇ ਆ ਜੀ, ਟੋਟਲ ਸਾਡੇ ਅੱਠ ਰਾਊਂਡ ਦੇ ਵਿੱਚ ਹੈਗਾ, ਉਹ ਖਤਮ ਹੋ ਜਾਏਗਾ ਜੀ। ਸ਼ਾਮ ਦੇ ਮੈਨੂੰ ਲੱਗਦਾ ਪੰਜ ਛੇ ਵੱਜ ਜਾਣਗੇ ਜੀ।
ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar.